ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਜਿਹੜੇ ਵਿਧਾਨ ਸਭਾ ਦਾ ਜੋ ਸੈਸ਼ਨ ਸ਼ੁਰੂ ਹੋਇਆ ਕੱਲ, ਅਸੀਂ ਸਹੁੰ ਚੁੱਕ ਸਮਾਗਮ ਸੀਗਾ, ਸਾਰੇ ਮੈਂਬਰਸ ਨੇ ਸਹੁੰ ਚੁੱਕੀ ਆ। ਔਰ ਇਹ ਥੋੜੇ ਜਿਹੇ ਦੁੱਖ ਦੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪਹਿਲਾ ਸੈਸ਼ਨ ਹੈ ਪੰਜਾਬ ਵਿਧਾਨ ਸਭਾ ਦਾ। ਹੁਣ ਨੈਕਸਟ ਜਿਹੜੀ ਸਾਡੀ ਸਿਟਿੰਗਸ ਹੈਗੀਆਂ, ਉਹ 27, 28, 29 ਨੂੰ ਆ, ਸੋਮਵਾਰ, ਮੰਗਲਵਾਰ, ਬੁੱਧਵਾਰ। ਔਰ ਇਹਦੇ ਜਿਹੜਾ ਏਜੰਡਾ ਰੱਖਿਆ ਕਾਂਗਰਸ ਦੀ ਸਰਕਾਰ ਨੇ, ਉਹਦੇ ਚ ਇੱਕ ਤਾਂ ਹੈਗਾ ਕਿ ਸਪੀਕਰ ਦੀ ਚੋਣ ਹੋਣੀ ਆ ਸੋਮਵਾਰ ਨੂੰ, ਸਾਨੂੰ ਸਮਝ ਆਉਂਦੀ ਆ। ਇੱਕ ਜਿਹੜੇ ਲੋਕ ਗੁਜ਼ਰ ਚੁੱਕੇ ਨੇ, ਉਹਨਾਂ ਦੀ ਓਬਿਚੁਰੀਜ਼ ਪੜ੍ਹੀਆਂ ਜਾਣੀਆਂ, ਇਹ ਵੀ ਸਾਨੂੰ ਸਮਝ ਆਉਂਦੀ ਆ। ਉਸ ਤੋਂ ਅਗਲੇ ਦਿਨ ਗਵਰਨਰ ਦਾ ਐਡਰੈਸ ਹੁੰਦਾ, ਯਾਨੀ ਕਿ ਪੰਜਾਬ ਦੇ ਗਵਰਨਰ ਨੇ ਆਣ ਕੇ ਜੋ ਕਾਂਗਰਸ ਦੀਆਂ ਨੀਤੀਆਂ ਹੋਣਗੀਆਂ, ਉਹ ਸਾਰੇ ਐਡਰੈਸ ਨੂੰ ਪੜ੍ਹਨਾ ਵਾ ਤੇ ਉਹਦੇ ਚ ਜਾਣੂ ਕਰਵਾਉਣਾ ਲੋਕਾਂ ਨੂੰ ਕਿ ਸਾਡੀ ਸਰਕਾਰ ਕੀ ਕਰਨਾ ਚਾਹੁੰਦੀ ਆ। ਲੇਕਿਨ ਉਸ ਤੋਂ ਬਾਅਦ ਜਿਹੜਾ ਗਵਰਨਰ ਐਡਰੈਸ ਤੋਂ ਬਾਅਦ ਇੱਕ ਬਹਿਸ ਦਾ ਮੌਕਾ ਮਿਲਣਾ ਚਾਹੀਦਾ ਸਾਰੇ ਸਦਨ ਦੇ ਵਿੱਚ, ਸਾਰੀ ਆਪੋਜੀਸ਼ਨ ਜਿਹੜੀਆਂ ਜਿੰਨੀਆਂ ਵੀ ਪਾਰਟੀਆਂ ਦੇ ਜਿੰਨੇ ਐਮਐਲਏਜ਼ ਨੇ। ਇਹ ਇੱਕ ਪੁਰਾਣੀ ਰਵਾਇਤ ਹੈ ਕਿ ਗਵਰਨਰ ਐਡਰੈਸ ਪੜ੍ਹਦਾ, ਉਹਦੇ ਤੇ ਬਕਾਇਦਾ ਤੌਰ ਤੇ ਬਹਿਸ ਕਰਾਈ ਜਾਂਦੀ। ਲੇਕਿਨ ਇਹਨਾਂ ਨੇ ਗਵਰਨਰ ਦੇ ਐਡਰੈਸ ਤੋਂ ਬਾਅਦ ਕੋਈ ਬਹਿਸ ਨਹੀਂ ਰੱਖੀ ਕਾਂਗਰਸ ਨੇ। ਸਿੱਧਾ ਵੋਟ ਔਨ ਅਕਾਊਂਟ ਤੇ ਇੱਕ ਬਿੱਲ ਲੈ ਕੇ ਆਉਣਾ ਚਾਹੁੰਦੇ ਨੇ, ਜਿਹੜਾ ਇੱਕ ਕਿਸਮ ਦਾ ਗੈਰ ਕਾਨੂੰਨੀ ਚੀਫ ਪਾਰਲੀਮੈਂਟਰੀ ਸੈਕਟਰੀਜ਼ ਦੀ ਇੱਕ ਅਪਾਇੰਟਮੈਂਟ ਕਰਨਾ ਚਾਹੁੰਦੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਪਤਾ ਹੋਣਾ ਕਿ ਜਿੰਨੀਆਂ ਚੀਫ ਪਾਰਲੀਮੈਂਟਰੀ ਸੈਕਟਰੀ ਬਣਾਏ ਸੀ ਬਾਦਲ ਸਰਕਾਰ ਨੇ, ਸ਼ਾਇਦ 23 ਕਿ 24 ਸੀਗੇ, ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਟ੍ਰਾਈਕ ਡਾਊਨ ਕਰਤੇ ਸੀ, ਉਹਨਾਂ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਸੀ ਹੁਣੇ ਹੀ 2016 ਦੇ ਅਗਸਤ ਵਿੱਚ। ਲੇਕਿਨ ਹੁਣ ਕਾਂਗਰਸ ਬੈਕਡੋਰ ਰਾਹੀਂ ਜਾਂ ਹੋਰ ਰਸਤਾ ਲੱਭ ਕੇ ਇੱਕ ਬਿੱਲ ਪਾਸ ਕਰਾਉਣਾ ਚਾਹੁੰਦੀ ਆ ਤੇ ਸੀਪੀਐਸ, ਯਾਨੀ ਕਿ ਚੀਫ ਪਾਰਲੀਮੈਂਟਰੀ ਸੈਕਟਰੀਜ਼, ਦੁਬਾਰਾ ਇੱਕ ਫੌਜ ਅਪਾਇੰਟ ਕਰਨਾ ਚਾਹੁੰਦਾ ਕੈਪਟਨ ਅਮਰਿੰਦਰ ਸਿੰਘ। ਮੈਂ ਸਮਝਦਾ ਉਹ ਬਿੱਲ ਪਾਸ ਕਰਾਉਣਾ ਚਾਹੁੰਦੇ ਔਰ ਬਿੱਲ ਤੋਂ ਬਾਅਦ ਕਹਿੰਦੇ ਜੀ ਕਿ ਵਿਧਾਨ ਸਭਾ ਜਿਹੜੀ ਆ ਉਹ ਉੱਠ ਜਾਏਗੀ ਤੇ ਦੁਬਾਰਾ ਅਸੀਂ ਮੌਕਾ ਦੇਵਾਂਗੇ ਜਦੋਂ ਦੁਬਾਰਾ ਬਜਟ ਪਾਸ ਕਰੇਗਾ ਸਟੇਟ ਜੂਨ ਮਹੀਨੇ ਦੇ ਵਿੱਚ, ਯਾਨੀ ਕਿ 2 3 3 4 ਮਹੀਨੇ ਦਾ ਉਹ ਵਕਫਾ ਲੈ ਗਏ ਨੇ ਲੋਕਾਂ ਤੋਂ। ਤਾਂ ਮੈਨੂੰ ਇਹ ਦੁੱਖ ਇਸ ਗੱਲ ਦਾ ਵਾ ਕਿ ਇਹੀ ਕਾਂਗਰਸ ਪਾਰਟੀ ਨੇ ਅੱਜ ਤੋਂ 6 ਮਹੀਨੇ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਜਦੋਂ ਇਹਨਾਂ ਨੂੰ ਅਕਾਲੀ ਦਲ ਦੀ ਸਰਕਾਰ ਤੇ ਅਕਾਲੀ ਦਲ ਦਾ ਸਪੀਕਰ ਅੰਦਰ ਬੋਲਣ ਨਹੀਂ ਸੀ ਦਿੰਦਾ, ਇਹਨਾਂ ਨੂੰ ਆਪਣੀ ਗੱਲ ਨਹੀਂ ਸੀ ਕਹਿਣ ਦਿੰਦਾ, ਇਹਨਾਂ ਨੇ, ਕਾਂਗਰਸ ਨੇ ਵਿਧਾਨ ਸਭਾ ਨੂੰ ਲਗਭਗ 48 ਘੰਟੇ ਹਾਈਜੈਕ ਕੀਤਾ ਸੀਗਾ, ਯਾਨੀ ਕਿ ਉੱਥੇ ਹੀ ਧਰਨਾ ਲਾਤਾ ਸੀਗਾ, ਅੰਦਰ ਹੀ ਰਾਤ ਗੁਜ਼ਾਰੀ ਸੀ। ਤੁਸੀਂ ਸਾਰਿਆਂ ਨੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਦੇਖਿਆ, ਆਪਣੀਆਂ ਸੈਲਫੀਆਂ ਖਿਚਾ ਰਹੇ ਸੀ ਲੰਮੇ ਪਏ ਹੋਏ ਬੈਂਚਾਂ ਦੇ ਉੱਤੇ, ਵਾਸ਼ਰੂਮਸ ਦੇ ਵਿੱਚ ਜਾ ਕੇ ਬ੍ਰਸ਼ ਕਰ ਰਹੇ ਨੇ ਜਾਂ ਤਰ੍ਹਾਂ ਤਰ੍ਹਾਂ ਦੀਆਂ ਕਈ ਐਮਐਲਏਜ਼ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਾਂਗਰਸ ਵਾਲਿਆਂ ਨੇ ਔਰ ਪੂਰਾ ਪਲੇਟਫਾਰਮ ਉਸ ਨੂੰ ਚੱਲਣ ਨਹੀਂ ਸੀ ਦਿੱਤਾ। ਔਰ ਇਹ ਤਾਜ਼ੀ ਗੱਲ ਆ। ਔਰ ਉਹਨਾਂ ਦਾ ਉਹ ਮੰਗ ਕਰ ਰਹੇ ਸੀਗੇ ਕਿ ਸਾਨੂੰ ਸਾਡੇ ਅਧਿਕਾਰ ਮਿਲਣੇ ਚਾਹੀਦੇ, ਐਮਐਲਏਜ਼ ਨੂੰ ਬੋਲਣ ਦਾ ਸਮਾਂ ਮਿਲਣਾ ਚਾਹੀਦਾ ਅਤੇ ਜਿਹੜੇ ਮੁੱਦੇ ਨੇ ਉਹਨਾਂ ਦੀ ਡਿਬੇਟ ਹੋਣਾ ਚਾਹੀਦਾ। ਔਰ ਉਸ ਤੋਂ ਪਹਿਲਾਂ ਮੇਰੇ ਖਿਆਲ ਸੈਂਕੜੇ ਵਾਰ ਪਿਛਲੇ 5 ਸਾਲਾਂ 'ਚ ਕਾਂਗਰਸ ਨੇ ਵਾਕਆਊਟ ਕੀਤਾ ਵਿਧਾਨ ਸਭਾ 'ਚ। ਵਾਕਆਊਟ ਇੱਕ ਅਧਿਕਾਰ ਹੈ ਕਿ ਕਿਉਂਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਇਸ ਲਈ ਅਸੀਂ ਅੱਜ ਦੀ ਪ੍ਰੋਸੀਡਿੰਗਸ ਨੂੰ ਅਸੀਂ ਬਾਇਕਾਟ ਕਰਕੇ ਅਸੀਂ ਵਾਕਆਊਟ ਕਰ ਰਹੇ ਹਾਂ, ਯਾਨੀ ਕਿ ਸਦਨ ਤੋਂ ਬਾਹਰ ਆ ਰਹੇ ਹਾਂ ਸੈਂਕੜੇ ਵਾਰ। ਔਰ ਇੱਥੇ ਬਸ ਨਹੀਂ, ਇੱਕ ਸਾਡੇ ਕੋਲ ਹੋਰ ਇੱਕ ਡੈਮੋਕ੍ਰੈਟਿਕ ਸਾਧਨ ਹੁੰਦਾ ਵਾ ਪ੍ਰੋਟੈਸਟ ਕਰਨ ਦਾ ਕਿ ਅਸੀਂ ਵਿਧਾਨ ਸਭਾ ਦੇ ਵੈਲ, ਜਿਹੜਾ ਕਿ ਸਪੀਕਰ ਦੇ ਥੱਲੇ ਇੱਕ ਜਗ੍ਹਾ ਬਣੀ ਆ, ਸਾਰੇ ਟ੍ਰੈਜਰੀ ਬੈਂਚਸ ਤੇ ਆਪੋਜੀਸ਼ਨ ਦੇ ਬੈਂਚਸ ਦੇ ਦਰਮਿਆਨ ਜਿਹੜਾ ਇੱਕ ਖਾਲੀ ਜਗ੍ਹਾ ਵਾ, ਉਸ ਨੂੰ ਵੈਲ ਕਿਹਾ ਜਾਂਦਾ। ਪਾਰਲੀਮੈਂਟ ਵਿੱਚ ਵੀ ਤੁਸੀਂ ਦੇਖਿਆ, ਇਹ ਕਈ ਵਾਰ ਉਸ ਵੈਲ ਵਿੱਚ ਜਾ ਕੇ ਇਹਨਾਂ ਨੇ ਹਾਊਸ ਦੀਆਂ ਪ੍ਰੋਸੀਡਿੰਗ ਸਟਾਲ ਕੀਤੀਆਂ। ਕਈ ਵਾਰ ਸਪੀਕਰ ਨੂੰ ਹਾਊਸ ਐਡਜਰਨ ਕਰਨਾ ਪੈਂਦਾ ਕਿਉਂਕਿ ਇੰਨਾ ਸ਼ੋਰ ਮੱਚ ਜਾਂਦਾ ਕਿ ਕੋਈ ਸਰਕਾਰੀ ਕੰਮ ਕਾਰ ਨਹੀਂ ਕੀਤਾ ਜਾਂਦਾ। ਲੇਕਿਨ ਉਹੀ ਕਾਂਗਰਸ ਜਿਹੜੀ 6 ਮਹੀਨੇ ਪਹਿਲਾਂ ਸਦਨ ਦੇ ਵਿੱਚ ਸੌਂਦੀ ਆ, ਪ੍ਰੋਟੈਸਟ ਕਰਦੀ ਆ, ਸੈਂਕੜੇ ਵਾਰ ਵਾਕਆਊਟ ਕਰਦੀ ਆ, ਵੈਲ ਵਿੱਚ ਜਾ ਕੇ ਧਰਨਾ ਦਿੰਦੀ ਆ, ਅੱਜ ਸਰਕਾਰ ਵਿੱਚ ਬਹਿ ਕੇ ਉਹੀ ਹਕੂਕ ਅੱਜ ਦੇ ਵਿਰੋਧੀ ਧਿਰ ਤੋਂ ਖੋਹਣਾ ਚਾਹੁੰਦੀ ਆ। Aam Aadmi Party major opposition party ਆ, ਭਾਵੇਂ ਕਿ ਅਕਾਲੀ ਬੀਜੇਪੀ ਵੀ ਨੇ ਆਪੋਜੀਸ਼ਨ ਵਿੱਚ, ਲੇਕਿਨ ਉਹ ਤੀਸਰੀ ਧਿਰ ਹੈ। ਅੱਜ ਸਾਡੇ ਤੋਂ ਹਕੂਕ ਖੋਹ ਰਹੇ ਨੇ। ਇਸ ਵਿਧਾਨ ਸਭਾ ਦਾ ਜਿਹੜਾ ਕਰੰਟ ਸੈਸ਼ਨ ਆ, ਉਹਦੇ ਵਿੱਚ ਕੋਈ ਡਿਬੇਟ ਨਹੀਂ ਰੱਖਿਆ, ਯਾਨੀ ਕਿ ਅਸੀਂ ਐਵੇਂ ਆਣ ਕੇ ਸਾਈਨ ਕਰਕੇ ਆਪਣੇ ਆਪਣੇ ਐਮਐਲਏ ਦਾ ਕਿਰਾਇਆ ਭੱਤਾ ਦੇ ਕੇ ਤੇ ਸਦਨ ਜਿਹੜਾ ਉੱਠ ਜਾਏਗਾ ਜੂਨ ਤੱਕ ਲਈ, ਤੇ ਫਿਰ ਅਸੀਂ ਬਹਿਸ ਕਿੱਥੇ ਕਰਾਂਗੇ? ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਫੈਸਲੇ ਲਏ ਨੇ, ਅਸੀਂ ਉਹਦਾ ਕੁਝ ਗੱਲਾਂ ਜਿਹੜੀਆਂ ਸੀ, ਅਸੀਂ ਉਹਨਾਂ ਦਾ ਵਿਧਾਨ ਸਭਾ ਦੇ ਅੰਦਰ ਬੈਠ ਕੇ ਸਵਾਗਤ ਕਰਦੇ ਕਿ ਹਾਂਜੀ, ਵੀਆਈਪੀ ਕਲਚਰ ਖਤਮ ਕੀਤਾ ਹੈ, ਹਲਕਾ ਇੰਚਾਰਜ ਦੀ ਪ੍ਰਕਿਰਿਆ ਖਤਮ ਕੀਤੀ ਹੈ, ਨੀਂਹ ਪੱਥਰਾਂ ਦੀ ਗੱਲ ਖਤਮ ਕੀਤੀ ਹੈ, ਅਸੀਂ ਉਹਦੀ ਤਾਰੀਫ ਕਰਨੀ ਸੀਗੀ। ਲੇਕਿਨ ਜਿਹੜੇ ਉਹਨਾਂ ਨੇ ਗਲਤ ਕੰਮ ਕੀਤੇ ਨੇ, ਸ਼ਾਇਦ ਉਹ ਤੋਂ ਡਰਦੇ ਉਹ ਘਬਰਾ ਗਏ ਨੇ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਕੋਈ ਚਰਚਾ ਹੀ ਨਾ ਹੋਣ ਦਈਏ। ਦੋ ਤਿੰਨ ਬੜੇ ਗਲਤ ਉਹਨਾਂ ਨੇ ਅਪਾਇੰਟਮੈਂਟਸ ਕੀਤੀਆਂ, ਗਲਤ ਕੰਮ ਕੀਤੇ ਨੇ। ਇੱਕ ਤਾਂ ਉਹਨਾਂ ਨੇ ਇੱਕ ਫੌਜ ਬਣਾ ਦਿੱਤੀ ਆ ਐਡਵਾਈਜ਼ਰਸ ਦੀ ਤੇ ਓਐਸਡੀਜ਼ ਦੀ। ਬਾਦਲਾਂ ਨੇ ਤਾਂ ਮੇਰੇ ਖਿਆਲ ਕਹਿੰਦੇ ਨੇ ਕਿ 11 ਐਡਵਾਈਜ਼ਰ ਬਣਾਏ ਸੀਗੇ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇੱਕ ਉਹਦੇ 'ਚ ਵਾਧਾ ਕਰਕੇ ਪੂਰਾ ਇੱਕ ਦਰਜਨ advisers, different types of advisers, officers on special duty, ਔਰ ਇਹਨਾਂ ਲੋਕਾਂ ਨੂੰ ਕੈਬਨਿਟ ਦਾ ਰੈਂਕ ਦਿੱਤਾ, ਸਟੇਟ ਮਿਨਿਸਟਰਸ ਦਾ ਰੈਂਕ ਦਿੱਤਾ, ਚੀਫ ਪਾਰਲੀਮੈਂਟਰੀ ਸੈਕਟਰੀ ਦਾ ਸਟੇਟਸ ਦਿੱਤਾ। ਜਿਹੜੇ ਲੋਕ ਇਲੈਕਟਿਡ ਨਹੀਂ ਗਏ, ਉਹਨਾਂ ਨੂੰ ਤੁਸੀਂ ਉਹ ਸਟੇਟਸ ਦੇ ਰਹੇ ਹੋ। ਇਹਦਾ ਮਤਲਬ ਜਿਹੜੇ 77 ਐਮਐਲਏ ਤੁਹਾਡੇ ਕਾਂਗਰਸ ਦੇ ਆਏ, ਉਹਨਾਂ ਦੇ ਪੱਲੇ ਕੁਝ ਨਹੀਂਗਾ? ਕੀ ਇਹਨਾਂ ਵਿੱਚੋਂ ਕੋਈ ਯੋਗ ਵਿਅਕਤੀ ਨਹੀਂ ਸੀਗਾ ਜਿਹੜੇ ਚੁਣੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਐਲੀਵੇਟ ਕਰਕੇ ਤੇ ਇਹ ਦੇ ਦਿੰਦੇ? ਅਨਇਲੈਕਟਿਡ, ਨਾਨ ਇਲੈਕਟਿਡ ਬੰਦਿਆਂ ਨੂੰ ਲਿਆ ਕੇ ਐਡਵਾਈਜ਼ਰ ਬਣਾ ਕੇ ਔਰ ਉਹਨਾਂ ਨੂੰ ਫਿਰ ਜਿਹੜੀਆਂ ਇਹ ਰੈਂਕ ਦਿੱਤੇ ਨੇ ਕੈਬਨਿਟ ਵਗੈਰਾ ਦੇ, ਇਹਦਾ ਮਤਲਬ ਹੈ ਕੋਠੀਆਂ ਦਿਓਗੇ, ਉਹ ਕਾਰਾਂ ਦਿਓਗੇ, ਸਭ ਕੁਝ ਤੁਸੀਂ ਦਿਓਗੇ। ਤਾਂ ਉਹਦਾ ਦੂਸਰਾ ਅਰਥ ਹੈ ਕਿ ਪੰਜਾਬ ਜਿਹੜਾ ਕਿ ਆਲਰੇਡੀ 2 ਲੱਖ ਕਰੋੜ ਦਾ ਕਰਜ਼ਈ ਹੈ ਜਿਹੜੀ ਸਟੇਟ, ਉਸ ਤੇ ਤੁਸੀਂ ਹੋਰ ਬੋਝ ਪਾਉਣ ਜਾ ਰਹੇ ਹੋ ਬਹੁਤ ਜ਼ਿਆਦਾ। ਤੁਸੀਂ ਬੋਝ ਘਟਾ ਨਹੀਂ ਰਹੇ। ਔਰ ਹੁਣੇ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਗੁੱਡ ਗਵਰਨੈਂਸ ਦੇਵਾਂਗੇ ਔਰ ਅਸੀਂ ਔਸਟੈਰਿਟੀ ਮੈਜਰਸ ਅਡਾਪਟ ਕਰਾਂਗੇ, ਯਾਨੀ ਕਿ ਅਸੀਂ ਖਰਚਾ ਘਟਾਵਾਂਗੇ ਬੇਲੋੜਾ। ਲੇਕਿਨ ਉਹ ਤਾਂ ਖਰਚਾ ਸਗੋਂ ਵਧਾਤਾ ਆਪਾਂ। ਦਰਜਨ ਐਡਵਾਈਜ਼ਰਸ ਜਿਨ੍ਹਾਂ ਦੀ ਕੋਈ ਲੋੜ ਨਹੀਂ, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ, ਜਿਨ੍ਹਾਂ ਦੀ ਕੋਈ, ਤੁਸੀਂ ਹੌਲੀ ਹੌਲੀ ਦੇਖੋਗੇ, ਇਹਨਾਂ ਦੀ ਕੋਈ ਵੈਲਿਊ ਨਹੀਂ ਗੀ। ਸਿਰਫ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਕਿਉਂਕਿ ਸਾਡੇ ਮਿੱਤਰ ਸੀ, ਸਾਡੀ ਉਹਨਾਂ ਨੇ ਸੇਵਾ ਕੀਤੀ ਸੀ, ਕਿਸੇ ਨੇ ਕੋਈ ਖਾਣ ਪੀਣ 'ਚ ਸੇਵਾ ਕੀਤੀ, ਕਿਸੇ ਨੇ ਕਿਸੇ ਤਰ੍ਹਾਂ ਦੀ ਮਦਦ ਕੀਤੀ, ਇਹ ਉਹਨਾਂ ਨੂੰ ਰਿਵਾਰਡ ਦਿੱਤਾ ਗਿਆ at the cost of public exchequer, which is very very unfortunate. ਔਰ ਇਸ ਤਰ੍ਹਾਂ ਨਾਲ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਐਡਵਾਈਜ਼ਰ ਬਣਾਇਆ ਇਹਨਾਂ ਨੇ, ਭਰਤ ਇੰਦਰ ਸਿੰਘ ਚਾਹਲ, ਸਾਰੇ ਜੱਗ ਜਾਣਦਾ ਵਾ ਕਿ 2002 ਤੋਂ ਲੈ ਕੇ 2007 ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਉਹ, ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ that he used to call the shots, ਸਾਰਾ ਕੰਮ ਉਹਦੇ ਇਸ਼ਾਰਿਆਂ ਦੇ ਉੱਤੇ ਚੱਲਦਾ ਸੀਗਾ। ਔਰ ਇੰਨੇ ਕਾਂਗਰਸ ਦੇ ਐਮਐਲਏ ਇੰਨੇ ਖਫਾ ਹੋਏ, ਉਹਨਾਂ ਨੇ ਜਾ ਕੇ ਸੋਨੀਆ ਗਾਂਧੀ ਨੂੰ ਸ਼ਿਕਾਇਤ ਕੀਤੀ ਕਿ ਸਾਡਾ ਖਹਿੜਾ ਛਡਾਓ, ਕੈਪਟਨ ਅਮਰਿੰਦਰ ਸਿੰਘ ਨੇ ਕੋਟਰੀ ਬਣਾ ਲਈ ਹੈ, ਇਹ ਕਿੱਦਾਂ ਦੇ ਐਡਵਾਈਜ਼ਰਸ ਬਣਾ ਲਏ ਨੇ ਜਿਹੜੇ ਐਮਐਲਏ ਦੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਔਰ ਸੋਨੀਆ ਗਾਂਧੀ ਨੂੰ ਇੰਟਰਵੀਨ ਕਰਨਾ ਪਿਆ, ਭਰਤਿੰਦਰ ਸਿੰਘ ਚਾਹਲ ਨੂੰ ਹਟਾਉਣਾ ਪਿਆ ਕੈਪਟਨ ਅਮਰਿੰਦਰ ਸਿੰਘ ਨੂੰ। ਇੱਕ ਹੁਣ ਤਾਂ ਉਹ ਨਹੀਂ ਜੀਂਦੇ, ਮਿਸਟਰ ਐਸ.ਕੇ. ਸਿਨਹਾ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ, ਇਹ ਦੋ ਆਦਮੀਆਂ ਦੇ ਖਿਲਾਫ ਬਹੁਤ ਭਾਰੀ ਸ਼ਿਕਾਇਤ ਗਈ ਸੀ ਕਾਂਗਰਸ ਹਾਈ ਕਮਾਂਡ ਕੋਲ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਬੰਦੇ ਨੂੰ ਫਿਰ ਲਿਆਂਦਾ। ਔਰ ਭਰਤਿੰਦਰ ਸਿੰਘ ਚਾਹਲ ਤੇ ਅਕਾਲੀ ਦਲ ਨੇ ਬਹੁਤ ਸੰਗੀਨ ਕਰਪਸ਼ਨ ਦਾ ਮੁਕੱਦਮਾ ਬਣਾ ਸੀ, ਡਿਸਪ੍ਰੋਪੋਰਸ਼ਨੇਟ ਐਸੈਟਸ, ਆਮਦਨ ਨਾਲੋਂ ਜ਼ਿਆਦਾ ਉਹਨਾਂ ਦੀ ਜਿਹੜੀ ਜਾਇਦਾਦ ਦਾ ਬਹੁਤ ਗੰਭੀਰ ਮਸਲਾ ਸੀਗਾ ਔਰ ਉਹਨਾਂ ਨੂੰ ਅਕਾਲੀਆਂ ਨੇ ਛੁਡਾਇਆ। ਹੁਣ ਪਿੱਛੇ ਜਿਹੇ 4 ਜਨਵਰੀ 2016 ਨੂੰ ਮੁਹੰਮਦ ਗੁਲਜ਼ਾਰ ਦੀ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਚੋਂ ਪਟਿਆਲਿਓਂ ਜਦੋਂ ਬਿਲਕੁਲ ਗਵਾਹੀਆਂ ਹੋ ਰਹੀਆਂ ਸੀਗੀਆਂ ਤਾਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਵਿਜੀਲੈਂਸ ਅਫਸਰ ਸੀ, ਉਹਨਾਂ ਨੇ ਜਾ ਕੇ ਅਰਜ਼ੀ ਦਿੱਤੀ ਕਿ ਅਸੀਂ ਇਸ ਕੇਸ ਨੂੰ ਅੱਗੇ ਚਲਾਉਣਾ ਹੀ ਨਹੀਂ ਚਾਹੁੰਦੇ। ਯਾਨੀ ਕਿ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਭਰਤਿੰਦਰ ਸਿੰਘ ਚਾਹਲ ਦਾ, ਕੈਪਟਨ ਅਮਰਿੰਦਰ ਸਿੰਘ ਦਾ, ਬਾਦਲਾਂ ਦਾ। ਤੇ ਉਸੇ ਹੀ ਭਰਤਿੰਦਰ ਸਿੰਘ ਚਾਹਲ ਜਿਹੜਾ ਕਿ ਕਰਪਸ਼ਨ ਦੇ ਵਿੱਚ, ਠੀਕ ਹੈ, ਉਹਨੂੰ ਅਕਵਿਟਲ ਹੋ ਗਈ, ਅਕਵਿਟਲ ਮੈਰਿਟ ਤੇ ਨਹੀਂ ਹੋਈ, ਅਕਵਿਟਲ ਹੋਈ ਆ ਕਿਉਂਕਿ ਪੰਜਾਬ ਸਰਕਾਰ ਨੇ ਅਰਜ਼ੀ ਦੇ ਕੇ ਕੇਸ ਵਾਪਸ ਲੈ ਲਿਆ। ਉਸੇ ਹੀ ਟੇਂਟਡ ਆਦਮੀ ਨੂੰ ਦੁਬਾਰਾ ਐਡਵਾਈਜ਼ਰ ਬਣਾਉਣਾ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਸਰਕਾਰ ਕਿਹੜੀ ਦਿਸ਼ਾ ਵੱਲ ਜਾ ਰਹੀ ਆ। ਮੈਨੂੰ ਤਾਂ ਉਮੀਦ ਸੀਗੀ ਕਿ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਮੇਰੀ ਅਖੀਰਲੀ ਵਾਰੀ ਆ, ਯਾਨੀ ਕਿ ਅਖੀਰਲੀ ਟਰਮ ਆ, ਤਾਂ I thought that he should leave a good legacy behind, ਯਾਨੀ ਕਿ ਪਿੱਛੇ ਕੁਝ ਇੱਦਾਂ ਦੇ ਅੱਛੇ ਕੰਮ ਕਰਕੇ ਜਾਣ ਜਿਹਦੇ ਨਾਲ ਲੋਕਾਂ 'ਚ ਇਹਨਾਂ ਦਾ ਨਾਮ ਰਵੇ। ਔਰ ਕੁਝ ਅੱਛੇ ਫੈਸਲੇ ਲਏ ਵੀ ਸੀਗੇ, ਲੇਕਿਨ ਚੰਗੇ ਫੈਸਲਿਆਂ ਦੇ ਨਾਲ ਹੀ ਆਪਾਂ ਜਦੋਂ ਮਾੜੇ ਫੈਸਲੇ ਲੈਂਦੇ ਆ ਤੇ ਤੁਹਾਡੇ ਚੰਗੇ ਕੀਤੇ ਹੋਏ ਕੰਮ ਵੀ ਜਿਹੜੇ ਨੇ ਉਹ ਡੀਵੈਲਿਊ ਹੋ ਜਾਂਦੇ ਨੇ। ਸਿਮਿਲਰਲੀ ਇੱਕ ਮੈਂ ਹੋਰ ਇੱਥੇ ਕਹਿਣਾ ਚਾਹੁੰਦਾ ਕਿ ਆਪੋਜੀਸ਼ਨ ਦੇ ਹਕੂਕ ਤੇ ਵੀ ਡਾਕਾ ਵੱਜ ਰਿਹਾ। ਇੱਕ ਹੋਰ ਜਿਹੜਾ ਆਪੋਜੀਸ਼ਨ ਪਾਰਟੀ aam aadmi party ਦਾ ਤੇ ਲੋਕ ਇਨਸਾਫ ਪਾਰਟੀ ਦਾ, ਬੈਂਸ ਬ੍ਰਦਰਜ਼ ਦੀ, ਸਾਡਾ ਪ੍ਰੀ ਪੋਲ ਅਲਾਇੰਸ, ਯਾਨੀ ਕਿ ਚੋਣਾਂ ਤੋਂ ਪਹਿਲਾਂ ਦਾ ਅਲਾਇੰਸ ਸੀਗਾ। ਸਾਡੀਆਂ ਸੀਟਾਂ ਪੰਜਾਬ ਦੇ ਵਿਧਾਨ ਸਭਾ ਵਿੱਚ ਇਕੱਠੀਆਂ ਹੋਣੀਆਂ ਚਾਹੀਦੀਆਂ ਸੀ ਤਾਂ ਕਿ ਅਸੀਂ ਆਪਣੀ ਫਲੋਰ ਸਟ੍ਰੈਟਜੀ ਬਣਾ ਸਕੀਏ, ਅਸੀਂ ਗਵਰਨਮੈਂਟ ਨੂੰ ਲੜ ਸਕੀਏ, ਉਹਨਾਂ ਨੂੰ ਕਰ ਸਕੀਏ। ਸਾਨੂੰ aam aadmi party ਨੂੰ ਇੱਕ ਬਲਾਕ ਦੇ ਦਿੱਤਾ, ਬਾਅਦ ਵਿੱਚ ਅਕਾਲੀ ਤੇ ਬੀਜੇਪੀ ਬਿਠਾਤੇ ਤੇ ਤੀਸਰੇ ਥਾਂ ਤੇ ਜਾ ਕੇ ਬੈਂਸ ਬ੍ਰਦਰਜ਼ ਦੀਆਂ ਸੀਟਾਂ ਸਾਡੇ ਤੋਂ ਬਹੁਤ ਦੂਰ ਰੱਖਤੀਆਂ, ਜਿਹੜਾ ਕਿ ਫਿਰ ਇੱਕ ਅਵਗਿਆ ਹੈ, ਜਿਹੜਾ ਕਿ ਇੱਕ ਪਾਰਟੀਜ਼ਨ ਤੇ ਪੱਖਪਾਤੀ ਰਵੱਈਆ ਵਾ। ਇਹ ਉਹਨਾਂ ਦੀ ਦੂਸਰੀ ਗਲਤੀ ਹੈ। ਤੇ ਤੀਸਰੇ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਕਿ Aam Aadmi Party principal opposition party ਹੈ ਜਿੱਦਾਂ ਕਾਂਗਰਸ ਸੀਗੀ, ਤਾਂ ਸਾਨੂੰ ਵਿਧਾਨ ਸਭਾ ਦੇ ਵਿੱਚ ਇੱਕ ਪ੍ਰੋਪਰ ਆਫਿਸ ਮਿਲਦਾ ਹੁੰਦਾ ਜਿਹਦੇ ਨਾਲ ਅਸੀਂ ਐਫੀਸ਼ੀਐਂਟ ਵਰਕਿੰਗ ਕਰ ਸਕੀਏ, ਸਟਾਫ ਰੱਖ ਸਕੀਏ, ਮੀਟਿੰਗਾਂ ਕਰ ਸਕੀਏ, ਸਟ੍ਰੈਟਜੀ ਬਣਾ ਸਕੀਏ, ਰਿਸਰਚ ਕਰ ਸਕੀਏ। ਸਾਨੂੰ ਜਿਹੜਾ ਦਫ਼ਤਰ ਦਿੱਤਾ ਉਹ ਇੱਕ ਛੋਟਾ ਜਿਹਾ ਕਮਰਾ ਦਿੱਤਾ ਉਹ ਵਿਧਾਨ ਸਭਾ, ਖਾਨਾ ਪੂਰਤੀ।
ਅਸਲ ਵਿੱਚ ਉਹ ਜਿਹੜਾ ਕਾਂਗਰਸ ਪਾਰਟੀ ਕੋਲ ਦਫ਼ਤਰ ਹੈ, ਉਹ ਸਾਡਾ ਹੋਣਾ ਚਾਹੀਦਾ ਤੇ ਜਿਹੜਾ ਅਕਾਲੀਆਂ ਦੇ ਕੋਲ ਦਫ਼ਤਰ, ਉਹ ਕਾਂਗਰਸ ਦਾ ਹੋਣਾ ਚਾਹੀਦਾ। ਅਕਾਲੀਆਂ ਨੇ ਆਪਣਾ ਨਹੀਂ ਛੱਡਿਆ, ਕਾਂਗਰਸ ਆਪਣਾ ਨਹੀਂ ਛੱਡ ਰਹੀ ਤੇ ਸਾਨੂੰ ਕਹਿੰਦੇ ਜੀ ਤੁਸੀਂ ਛੋਟਾ ਜਿਹਾ ਕਮਰਾ ਲੈ ਲਓ। ਸਿਮਿਲਰਲੀ ਲੀਡਰ ਆਫ ਆਪੋਜੀਸ਼ਨ ਬਣਾਏ ਨੇ ਮਿਸਟਰ ਫੁਲਕਾ, ਉਹਨਾਂ ਨੂੰ ਕੋਠੀ ਨਹੀਂ ਦੇ ਰਹੇ ਹਲੇ ਤੱਕ। ਤੇ ਜੇ ਕੋਠੀ ਨਹੀਂ ਹੋਊਗੀ ਤੇ ਲੀਡਰ ਆਫ ਆਪੋਜੀਸ਼ਨ ਫੰਕਸ਼ਨ ਕਿੱਦਾਂ ਕਰੇਗਾ? ਕਾਰਾਂ ਕੂਰਾਂ ਦਾ ਸਾਨੂੰ ਕੋਈ ਚਿੰਤਾ ਨਹੀਂ ਹੈਗੀ, ਐਟਲੀਸਟ ਜਿਹੜਾ ਹਾਊਸ ਹੈ ਉਹਦੇ 'ਚ ਅਸੀਂ ਆਪਣੀ ਪਾਰਟੀ ਦਾ ਇਕੱਠ ਕਰ ਸਕਦੇ ਹਾਂ, ਅਸੀਂ ਆਪਣੀ ਪਾਰਟੀ ਦਾ ਸਟ੍ਰੈਟਜੀ ਬਣਾ ਸਕਦੇ ਹਾਂ, ਫਿਰ ਉਹੀ ਗੱਲ ਸਟਾਫ ਰੱਖ ਸਕਦੇ ਹਾਂ, ਉੱਥੇ ਗੱਲਾਂ ਕਰ ਸਕਦੇ ਹਾਂ, ਸਾਡੀ ਸੀਕ੍ਰੇਸੀ ਰਹਿੰਦੀ ਉੱਥੇ ਕਿਸੇ ਦੇ ਘਰ ਵਿੱਚ ਬੈਠ ਕੇ। ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਸਾਂਝੀਆਂ ਕੀਤੀਆਂ ਕਿਉਂਕਿ ਮੈਨੂੰ ਦੁੱਖ ਹੋਇਆ, ਅਫਸੋਸ ਹੋਇਆ ਕਿ ਜਿਹੜੀ ਪਾਰਟੀ ਕੋਸਦੀ ਸੀ ਅਕਾਲੀਆਂ ਨੂੰ ਕਿ ਤੁਸੀਂ ਗੈਰ ਕਾਨੂੰਨੀ ਕੰਮ ਕਰਦੇ ਹੋ, ਤੁਸੀਂ ਪੱਖਪਾਤੀ ਹੋ, ਤੁਸੀਂ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੰਦੇ, ਬਣਦਿਆਂ ਸਾਰ ਹੀ, ਮਤਲਬ ਹਲੇ ਤਾਂ ਕੁਝ ਦਿਨ ਹੀ ਹੋਏ ਨੇ, 6-8 ਮਹੀਨੇ ਸਾਲ ਕੱਢ ਲੈਂਦੇ ਤਾਂ ਸ਼ਾਇਦ ਸਾਨੂੰ ਸਮਝ ਆਉਂਦੀ ਕਿ ਹਾਂ ਯਾਰ ਇਹਨਾਂ ਦੀ ਮਜਬੂਰੀ ਆ, ਹੁਣ ਇਹ ਸਰਕਾਰੀ ਹੋ ਚੁੱਕੇ ਨੇ। ਇਹ ਤਾਂ ਪਹਿਲੇ ਦਿਨ ਤੋਂ ਹੀ ਸਰਕਾਰੀ ਹੋ ਗਏ ਤੇ ਸਾਡਾ ਜਿਹੜਾ ਹੱਕ ਹੈ ਉਹ ਇਹਨਾਂ ਨੇ ਖੋਇਆ। ਫਰਜ਼ ਕਰੋ ਵਿਧਾਨ ਸਭਾ ਦਾ ਸੈਸ਼ਨ 2 ਦਿਨ ਹੋਰ ਵਧਾ ਦਿੰਦੇ, ਕਿੱਡੀ ਕੁ ਆਖਰ ਆ ਚੱਲੀ ਸੀ। 29 ਨੂੰ ਖਤਮ ਹੋ ਰਿਹਾ ਵਾ, ਉਹ ਤੋਂ 2 ਦਿਨ ਕਹਿੰਦੇ ਜੀ ਐਕਸਟੈਂਡ ਕਰਤਾ, ਆਓ ਆਪਾਂ ਸਾਰੇ ਬਹਿਸ ਕਰੀਏ ਚੰਗੀ ਤਰ੍ਹਾਂ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹ ਬਹੁਤ ਨਾਜ਼ੁਕ, ਬੜੇ ਇਸ ਵਕਤ ਉਹਨਾਂ ਦਾ ਹੱਲ ਕੱਢਣ ਦੀ ਲੋੜ ਹੈ, ਚਾਹੇ ਉਹ ਡਰੱਗਸ ਨੇ, ਚਾਹੇ ਕਰਪਸ਼ਨ ਹੈ, ਚਾਹੇ ਉਹ ਅਨਐਮਪਲੋਇਮੈਂਟ ਹੈ, ਬੇਰੁਜ਼ਗਾਰੀ ਹੈ, ਚਾਹੇ ਉਹ 2 ਲੱਖ ਕਰੋੜ ਦਾ ਕਰਜ਼ਾ ਹੈ, ਚਾਹੇ ਸਾਡੀ ਇੰਡਸਟਰੀ ਦਾ ਕਾਰਨ ਹੋਇਆ, ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਐਜੂਕੇਸ਼ਨ ਤੇ ਹੈਲਥ ਕੇਅਰ ਜ਼ੀਰੋ ਹੋ ਚੁੱਕਾ ਪੰਜਾਬ 'ਚ। ਜੇ ਮੈਂ ਗੱਲ ਕਰਾਂ ਆਬੋ ਹਵਾ ਐਨਵਾਇਰਮੈਂਟ ਦੀ, ਰੋਡ ਐਕਸੀਡੈਂਟਸ ਦੇਖੋ ਤੁਸੀਂ, 5000 ਵਿਅਕਤੀ ਹਰ ਸਾਲ ਪੰਜਾਬ ਦੀਆਂ ਸੜਕਾਂ ਤੇ ਮਰ ਰਿਹਾ, ਕਿਸੇ ਨੂੰ ਚਿੰਤਾ ਹੀ ਨਹੀਂ ਕਿ ਇਸ ਨੂੰ ਵੀ ਆਪਾਂ ਏਜੰਡੇ ਤੇ ਲੈ ਕੇ ਆਉਣਾ ਵਾ। ਇਹ ਸਾਰੀਆਂ ਗੱਲਾਂ ਵਿਧਾਨ ਸਭਾ ਦੇ ਵਿੱਚ ਹੀ ਹੋ ਸਕਦੀਆਂ ਕਿਉਂਕਿ ਇੱਥੇ ਹੀ ਅਸੀਂ ਇਕੱਠੇ ਬੈਠਦੇ ਹਾਂ, ਅਦਰਵਾਈਜ਼ ਫੀਲਡ ਵਿੱਚ ਤਾਂ ਅਸੀਂ ਇੱਕ ਦੂਜੇ ਨੂੰ ਕਦੇ ਲੱਭਦੇ ਹੀ ਨਹੀਂਗੇ। ਤੇ ਇਸ ਲਈ ਇਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਇਹਨੂੰ ਹੱਲੇ ਵੀ ਟਾਈਮ ਹੈਗਾ। ਮੇਰੇ ਖਿਆਲ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਮੇਰੀ ਰਿਕੁਐਸਟ ਵੀ ਹੈ, ਕਾਂਗਰਸ ਗਵਰਨਮੈਂਟ ਨੂੰ, ਕਿ ਇਦਾਂ ਨਾ ਕਰੋ, ਸਾਡੇ ਹੱਕ ਨਾ ਸਾਡੇ ਤੋਂ ਖੋਵੋ। 2-3 ਦਿਨ ਹੋਰ ਸੈਸ਼ਨ ਵੱਧ ਜਾਊਗਾ, ਕੋਈ ਹਰਜ ਨਹੀਂ। ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹੁੰਦਾ, ਮੈਂ ਨਾਰਵੇ ਗਿਆ ਸੀ ਇੱਕ ਵਾਰੀ ਯੂਰਪ ਦੇ ਵਿੱਚ, ਤਾਂ ਨਾਰਵੇ ਦੀ ਪਾਰਲੀਮੈਂਟ ਮੈਨੂੰ ਦਿਖਾਉਣ ਲੈ ਕੇ ਗਏ। ਪਹਿਲਾਂ ਤਾਂ ਉੱਥੇ ਕੋਈ ਇਦਾਂ ਦਾ ਬੈਰੀਅਰਸ, ਬੈਰੀਕੇਡਸ ਨਹੀਂ ਸੀ, ਕੋਈ ਸਿਕਿਉਰਿਟੀ, ਬੜੇ ਈਜ਼ੀਲੀ ਅਸੀਂ ਅੰਦਰ ਚਲੇ ਗਏ। ਉੱਥੇ ਮੈਨੂੰ ਸਪੀਕਰ ਸਾਹਿਬ ਨੇ ਦੱਸਿਆ ਕਿ ਨਾਰਵੇ ਦੀ ਪਾਰਲੀਮੈਂਟ 365 ਦਿਨਾਂ ਚੋਂ ਲਗਭਗ 300 ਦਿਨ ਬੈਠਦੀ ਆ ਪਾਰਲੀਮੈਂਟ। ਉਹ ਇਸ ਲਈ ਬੈਠਦੀ ਆ ਤਾਂ ਕਿ ਸਾਰੀ ਸਰਕਾਰ ਤੇ ਇੱਕ ਚੈੱਕ ਰਵੇ, ਕਿਉਂਕਿ ਜਦੋਂ ਜਦੋਂ ਸਦਨ ਬੈਠਦਾ ਵਾ, ਸਾਰੇ ਪੰਜਾਬ ਦੇ ਅਫਸਰ ਜਿਹੜੇ ਉਹ ਡਰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਜੇ ਸਾਡਾ ਕੋਈ ਇਸ਼ੂ ਐਮਐਲਏ ਨੇ ਉਠਾਤਾ ਤੇ ਸਰਕਾਰ ਨੂੰ ਜਵਾਬ ਦੇਣਾ ਵਾ, ਤੇ ਸਰਕਾਰ ਕਈ ਵਾਰ ਉਹਦੇ ਤੇ ਐਕਸ਼ਨ ਲੈਂਦੀ ਹੈ। ਤੇ ਇੱਥੇ ਤਾਂ ਇੱਕ ਰਿਵਾਜ ਹੀ ਹੈ ਨਹੀਂਗਾ। ਇੱਥੇ ਕਨਸਟੀਟਿਊਸ਼ਨ ਇਹ ਕਹਿੰਦਾ ਵਾ ਕਿ 6 ਮਹੀਨਿਆਂ 'ਚ ਇੱਕ ਵਾਰ ਵਿਧਾਨ ਸਭਾ ਬੈਠਣੀ ਚਾਹੀਦੀ। ਇਹ ਪੂਰਾ ਸੰਵਿਧਾਨ ਦਾ ਉਹੀ ਬਸ ਪੱਖ ਪੂਰਾ ਕਰਦੇ ਨੇ। 6 ਮਹੀਨੇ ਬਾਅਦ ਛੋਟਾ ਜਿਹਾ ਸੈਸ਼ਨ ਬੁਲਾਉਂਦੇ ਨੇ, 2-3 ਦਿਨ ਦਾ, ਵਿੱਚ ਦੋ ਛੁੱਟੀਆਂ ਹੁੰਦੀਆਂ ਨੇ। ਜਿੱਦਾਂ ਹੁਣ ਆਹ ਸੈਸ਼ਨ ਅਸੀਂ ਕੱਲ ਸਹੁੰ ਚੁੱਕੀ ਆ ਸ਼ੁੱਕਰਵਾਰ ਵਾਲੇ ਦਿਨ, ਸ਼ਨੀਵਾਰ ਐਤਵਾਰ 2 ਦਿਨ ਛੁੱਟੀਆਂ ਆ ਗਈਆਂ ਤੇ 3 ਦਿਨ ਇਹਨਾਂ ਨੇ ਹੋਰ ਕਰਕੇ ਕਾਰਵਾਈ ਤੇ ਬੰਦ ਕਰ ਦੇਣਾ ਵਾ। ਸੋ ਇਸ ਲਈ ਮੈਂ ਇਹ ਸਮਝਦਾ ਕਿ that is the only platform ਜਿੱਥੇ ਅਸੀਂ ਲੋਕਾਂ ਦੇ ਇਸ਼ੂਜ਼ ਉਠਾ ਸਕਦੇ ਹਾਂ। ਪਰ ਅਫਸੋਸ, ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਵੈਸੇ ਤਾਂ ਇਸ ਦੇਸ਼ ਵਿੱਚ ਹੀ ਹੈ ਨਹੀਂ ਗੀ ਇਹ ਜਿਹਨੂੰ ਕਹਿੰਦੇ ਆ ਕਿ ਫਰਾਖ ਦਿਲੀ ਜਾਂ ਵੱਡਾ ਦਿਲ, ਕਿ ਅਸੀਂ ਵਿਰੋਧੀਆਂ ਦੀ ਵੀ ਗੱਲ ਸੁਣ ਸਕੀਏ। ਔਰ ਉਹੀ ਗੱਲ ਹੁਣ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਆਮ ਚੀਫ ਮਿਨਿਸਟਰਾਂ ਨਾਲੋਂ ਅੱਛੇ ਚੀਫ ਮਿਨਿਸਟਰ ਸਮਝੇ ਜਾਂਦੇ ਨੇ, ਤੇ ਜੇ ਉਹ ਵੀ ਤੰਗ ਦਿਲੀ ਦਿਖਾਉਣਗੇ ਕਿ ਸੈਸ਼ਨ ਹੀ ਨਹੀਂ ਹੋਣ ਦੇਣਾ, ਵਿਧਾਨ ਸਭਾ 'ਚ ਗੱਲ ਹੀ ਨਹੀਂ ਹੋਣ ਦੇਣੀ, ਕਿਸੇ ਦੀ ਗੱਲ ਹੀ ਨਹੀਂ ਸੁਣਨੀ, ਤਾਂ it does not behove of him, ਤੇ ਨਾ ਹੀ ਜਮਹੂਰੀਅਤ ਲਈ ਚੰਗਾ ਤੇ ਨਾ ਹੀ ਪੰਜਾਬ ਲਈ ਚੰਗਾ। ਇਹ ਚੰਦ ਗੱਲਾਂ ਮੈਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਸੀ, ਇਸ ਲਈ ਮੈਂ ਲਾਈਵ ਹੋਇਆ ਸੀ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਤਿੱਖੀ ਨਜ਼ਰ ਰੱਖੋਗੇ ਪੰਜਾਬ ਤੇ ਔਰ ਦੇਖ ਰਹੇ ਹੋ ਕਿ ਜੋ ਕੁਝ ਹੋ ਰਿਹਾ ਵਾ, ਤੁਹਾਡੇ ਸਾਹਮਣੇ ਸਾਰਾ ਕੁਝ ਹੈ। ਔਰ ਮੈਂ ਸਮਝਦਾ ਕਿ ਕਿਸੇ ਵੀ ਸਰਕਾਰ ਨੂੰ, ਕਿਸੇ ਪਾਰਟੀ ਨੂੰ ਗਲਤੀ ਮੰਨਣ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਗਲਤੀ ਮੰਨ ਕੇ ਬੰਦਾ ਵੱਡਾ ਹੀ ਹੁੰਦਾ। ਅਗਰ ਹੁਣ ਵੀ ਕੈਪਟਨ ਅਮਰਿੰਦਰ ਸਿੰਘ ਕਹਿਣ ਕਿ ਹਾਂਜੀ, 2 ਦਿਨ 3 ਦਿਨ ਸੈਸ਼ਨ ਵਧਾ ਦਿੰਦੇ, ਆਓ ਆਪਾਂ ਗੱਲ ਕਰੀਏ, he will grow taller. ਅਗਰ ਉਹ ਕਹਿ ਦੇਣ ਕਿ ਜਿਹੜੀਆਂ ਮੈਂ ਅਪਾਇੰਟਮੈਂਟਸ ਕੀਤੀਆਂ, ਮੈਂ ਇਹਨਾਂ ਨੂੰ ਰਿਵਿਊ ਕਰੂੰਗਾ, ਇਹਨਾਂ ਦੀ ਅਗਰ ਤੁਸੀਂ ਕਹਿ ਰਹੇ ਹੋ ਕਿ ਲੋੜ ਨਹੀਂ ਹੈਗੀ, he will grow taller. ਲੋਕਾਂ ਦਾ ਵਿਸ਼ਵਾਸ ਉਹਨਾਂ ਵਿੱਚ ਹੋਰ ਵਧੇਗਾ। ਲੇਕਿਨ ਕਿਤੇ ਨਾ ਕਿਤੇ ਜਿੱਦ ਦੀ ਪੋਲਿਟਿਕਸ ਵੜੀ ਹੋਈ ਹੈ ਇਸ ਦੇਸ਼ ਦੇ ਵਿੱਚ, ਇਸ ਸੂਬੇ ਦੇ ਵਿੱਚ, ਕਿ ਜੇ ਫਲਾਨੀ ਗੱਲ ਆਪੋਜੀਸ਼ਨ ਨੇ ਕਹਿਤੀ, ਹੁਣ ਮੈਂ ਇਹਦੇ ਉਲਟ ਹੀ ਕਰੂੰਗਾ। ਇਸ ਤਰ੍ਹਾਂ ਦੀ ਇੱਕ ਵਿਚਾਰਧਾਰਾ ਸਾਡੇ ਦੇਸ਼ ਦੇ ਰਾਜਨੀਤਿਕ ਕਲਚਰ ਵਿੱਚ ਵੜ ਚੁੱਕੀ, ਵਿਚ is bad, ਜਿਹੜੀ ਕਿ ਇਸ ਵਾਸਤੇ, ਇਸ ਡੈਮੋਕ੍ਰੇਸੀ ਵਾਸਤੇ, ਜਮਹੂਰੀਅਤ ਵਾਸਤੇ ਚੰਗੀ ਨਹੀਂ ਗੀ। ਬਹੁਤ ਬਹੁਤ ਸ਼ੁਕਰੀਆ, ਇੰਨੀਆਂ ਗੱਲਾਂ ਕਰਨੀਆਂ ਸੀ। ਧੰਨਵਾਦ, thank you.